ਇਹ ਹੋਟਲ ਦੇ ਵਿੱਚ ਸਾਰਾ ਕੁਝ ਇਨਲੀਗਲ ਚੱਲ ਰਿਹਾ, ਦੜਾ ਸੱਟਾ ਵੀ ਚੱਲ ਰਿਹਾ, ਦਾਰੂ ਵੀ ਚੱਲ ਰਹੀ ਆ।
ਇਲੀਗਲ।
जब से खुला है, यहाँ पर लड़कियां लड़के रात के 2-2 बजे तक आना जाना लगा रहता है।
ਇੱਕੋ ਬੰਦੇ ਦੇ ਇਹ ਤਿੰਨੋਂ ਹੋਟਲ ਆ। ਪਹਿਲਾਂ K7 ਦੇ ਵਿੱਚ ਵੀ ਅਸੀਂ ਰੇਡ ਕੀਤੀ ਸੀ। ਉੱਥੇ ਚਿੱਟੇ ਵਾਲੇ ਜਿਹੜੇ ਮੁੰਡੇ ਆ, ਇੱਕ ਇੱਕ ਘੰਟੇ ਬਾਅਦ ਆਉਂਦੇ ਆ ਤੇ ਚਿੱਟਾ ਵੇਚਦੇ ਆ।
ਅਸੀਂ ਉਹਨਾਂ ਕੋਲ ਵੀ ਲੈਟਰ ਦੇ ਕੇ ਆਏ ਆ, ਉਹ ਕਹਿੰਦਾ ਸਾਡਾ ਕੋਈ ਕੰਮ ਨਹੀਂ ਹੈਗਾ, ਇਹ ਤੁਸੀਂ ਕਾਰਪੋਰੇਸ਼ਨ ਚ ਦਿਓ ਜਿਨ੍ਹਾਂ ਨੇ ਇਹਨਾਂ ਨੂੰ ਲਾਇਸੈਂਸ ਦਿੱਤਾ।
ਪਰ ਆ ਕੇ ਉਹਨਾਂ ਨੇ 10 ਜੋੜੇ ਫੜੇ ਨੇ, ਜਿਹੜਾ ਪਤਾ ਲੱਗਿਆ। ਅਸੀਂ ਜੀ ਮੂੰਹ ਜ਼ਬਾਨੀ ਕੋਈ ਦੱਸ ਸਕਦੇ, ਅਸੀਂ ਤਾਂ ਨਰਕ 'ਚ ਘਿਰੇ ਹਾਂ। ਸਾਡਾ ਤਾਂ ਬਹੁਤ ਬੁਰਾ ਹਾਲ ਹੈ।
ਇਹਦੇ ਵਿੱਚ 7 ਮੁੰਡੇ ਤੇ 7 ਕੁੜੀਆਂ ਜਿਹੜੇ ਆ, ਉਹ ਹੁਣ ਮੌਕੇ ਤੇ ਇਹਨਾਂ ਨੇ ਆਪਣੀ ਹਿਰਾਸਤ 'ਚ ਲਏ।
ਇਹ ਅੱਜ ਕੱਲ੍ਹ ਨਵਾਂ ਟ੍ਰੈਂਡ ਚੱਲਿਆ ਵਾ, ਮਹੱਲਿਆਂ ਦੇ ਵਿੱਚ ਕੋਠੀ ਲੈਂਦੇ ਨੇ, ਉਹ ਕੋਠੀ ਰੈਜ਼ੀਡੈਂਸ ਦੇ ਹਿਸਾਬ ਨਾਲ ਲੈ ਲੈਂਦੇ ਨੇ, ਉੱਥੇ ਹੋਟਲ ਖੋਲ ਦਿੰਦੇ ਨੇ ਤਾਂ ਕਿ ਮਹੱਲਿਆਂ 'ਚ ਚੋਰੀ ਚੋਰੀ ਕੰਮ ਚੱਲ ਸਕੇ। ਪਰ ਇਹ ਰੈਜ਼ੀਡੈਂਸ ਏਰੀਆ ਤਾਂ ਗਵਾਂਢੀ ਕਰਕੇ ਅਸੀਂ ਪਰੇਸ਼ਾਨ ਹੋ ਗਏ, ਲੋਕੀ ਸ਼ਿਕਾਇਤ ਕਰਨ ਨਹੀਂ ਜਾਂਦੇ ਸੀ।
ਆਪਣਾ ਮੋਤੀ ਨਗਰ ਦੇ ਵਿੱਚ ਸ਼ੀਨਾ ਮੈਡਮ ਜੀ ਆਏ ਸੀਗੇ, ਅਸੀਂ ਸਾਰੇ ਇਕੱਠਾ ਹੋ ਕੇ ਰੇਡ ਕੀਤੀ ਹੈ। ਇੱਥੇ ਸਾਨੂੰ ਆ ਜਿਹੜੇ 8-10 ਜੋੜੇ ਮਿਲੇ ਆ।
ਕਾਫੀ ਦੇਰ ਤੋਂ ਮੇਰੇ ਦਫ਼ਤਰ ਦੇ ਵਿੱਚ ਸ਼ਿਕਾਇਤਾਂ ਆ ਰਹੀਆਂ ਕਿ ਇਹ ਜਿਹੜਾ ਹੋਟਲ ਹੈ, ਇਹ ਹੋਟਲ ਦੇ ਵਿੱਚ ਸਾਰਾ ਕੁਝ ਇਨਲੀਗਲ ਚੱਲ ਰਿਹਾ, ਦੜਾ ਸੱਟਾ ਵੀ ਚੱਲ ਰਿਹਾ, ਦਾਰੂ ਵੀ ਚੱਲ ਰਹੀ ਆ ਤੇ ਇਹਦੇ ਵਿੱਚ ਜਿਹੜਾ ਜਿਹੜਾ ਸਾਡਾ ਯੁੱਧ ਨਸ਼ੇ ਵਿਰੁੱਧ ਲੱਗਿਆ ਹੋਇਆ, ਉਹ ਸਮਾਨ ਵੀ ਇੱਥੇ ਮਤਲਬ ਚੱਲ ਰਿਹਾ ਤੇ ਹਾਂ, ਬਿਲਕੁਲ ਪਰੋਸਿਆ ਜਾਂਦਾ।
ਇਲੀਗਲ। ਜੀ ਜੀ, ਪਰੋਸਿਆ ਜਾਂਦਾ ਵਾ।
ਤੇ ਮੌਕੇ ਤੇ ਆ ਕੇ ਇਹਨਾਂ ਦੇ ਤਿੰਨ ਹੋਟਲ ਆ, ਇੱਕ K3 ਆ, ਇੱਕ K7 ਆ। ਇੱਕੋ ਬੰਦੇ ਦੇ ਇਹ ਤਿੰਨੋਂ ਹੋਟਲ ਆ। ਪਹਿਲਾਂ K7 ਦੇ ਵਿੱਚ ਵੀ ਅਸੀਂ ਰੇਡ ਕੀਤੀ ਸੀ। ਉੱਥੇ ਚਿੱਟੇ ਵਾਲੇ ਜਿਹੜੇ ਮੁੰਡੇ ਆ, ਇੱਕ ਇੱਕ ਘੰਟੇ ਬਾਅਦ ਆਉਂਦੇ ਆ ਤੇ ਚਿੱਟਾ ਵੇਚਦੇ ਆ। ਉਦੋਂ ਅਸੀਂ ਉੱਥੋਂ ਫੜ ਕੇ SHO ਮੋਤੀ ਸਾਹਿਬ ਮੋਤੀ ਨਗਰ ਨੇ ਕਾਰਵਾਈ ਉਹਨਾਂ ਤੇ ਕਰਤੀ, ਅੱਜ ਉਹ ਜੇਲ੍ਹ 'ਚ ਨੇ।
ਉਹ ਕਿੱਥੇ ਸੀਗਾ ਮੈਮ?
ਉਹ K7 Sherpur ਦੇ ਵਿੱਚ ਆ ਤੇ ਆ ਮੋਤੀ ਨਗਰ ਦੇ ਏਰੀਏ 'ਚ ਆ ਜਿੱਥੇ ਆਪਾਂ ਖੜੇ ਆ। ਲੇਕਿਨ ਅੱਜ ਇੱਥੇ ਜਦੋਂ ਅਸੀਂ ਮੌਕੇ ਤੇ ਆਏ ਆ ਤੇ ਉਹ ਜਿਹੜਾ ਸਕੋਰਪੀਓ ਆ ਜਿਹਦੇ ਵਿੱਚ ਇਹ ਸਮਾਨ ਸਰਵ ਕਰਦੇ ਆ, ਉਹ ਤਾਂ ਮੌਕੇ ਤੋਂ ਭੱਜ ਗਈ। ਲੇਕਿਨ ਇਹਦੇ ਵਿੱਚ 7 ਮੁੰਡੇ ਤੇ 7 ਕੁੜੀਆਂ ਜਿਹੜੇ ਆ, ਉਹ ਹੁਣ ਮੌਕੇ ਤੇ ਇਹਨਾਂ ਨੇ SHO ਸਾਹਿਬ ਨੇ ਮੋਤੀ ਨਗਰ ਨੇ ਤੇ ਨਾਲ ਉਹ ਲੇਡੀਜ਼ ਪੁਲਿਸ ਬੁਲਾ ਕੇ ਉਹਨਾਂ ਨੇ ਆਪਣੀ ਹਿਰਾਸਤ 'ਚ ਲਏ।
ਹਿਰਾਸਤ ਚ ਲਿੱਤਾ ਹੈ। ਠੀਕ ਹੈ। ਤੇ ਮੈਮ, ਇੱਥੇ ਇਲੀਗਲ ਐਕਟੀਵਿਟੀਜ਼ ਮੱਕੀ ਹੁੰਦੀ ਸੀਗੀ, ਮਹੱਲੇ ਵਾਲੇ ਨੇ ਮੱਕੀ ਕਹਿ ਰਹੇ ਨੇ ਕਿ ਅਸੀਂ ਪੁਲਿਸ ਵਾਲੇ ਬੜੀ ਸ਼ਿਕਾਇਤ ਕੀਤੀ ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਦੇਖੋ ਜੀ, ਮੇਰੇ ਕੋਲੇ ਕੰਪਲੇਂਟ ਆਈ, ਆਪਾਂ ਮੌਕੇ ਤੇ SHO Moti Nagar ਨੂੰ ਬੁਲਾਇਆ ਤੇ ਰੇਡ ਕੀਤੀ ਗਈ। ਜੋ ਇਹਨਾਂ ਨੇ ਮਹੱਲੇ ਵਾਲਿਆਂ ਨੇ ਕਿਹਾ, ਉਹ ਬਿਲਕੁਲ ਸਹੀ ਪਾਇਆ ਗਿਆ।
ਪਰ ਮੈਮ, ਡੋਮੈਸਟਿਕ ਏਰੀਆ ਦੇ ਵਿੱਚ, ਰੈਜ਼ੀਡੈਂਸ਼ੀਅਲ ਏਰੀਆ ਵਿੱਚ ਕਮਰਸ਼ੀਅਲ ਐਕਟੀਵਿਟੀ ਹੋਣਾ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਇਲੀਗਲ ਹੈ ਔਰ ਇਸ ਦੀ ਪਰਮਿਸ਼ਨ ਜਿਹੜੀ ਹੈ ਉਹ ਨਗਰ ਨਿਗਮ ਦੇ ਰਿਹਾ ਜਾਂ ਨਹੀਂ ਦੇ ਰਿਹਾ, ਇਸ ਚੀਜ਼ ਦੀ ਵੀ ਜਾਂਚ ਹੋਊਗੀ?
ਨਿਗਮ ਕਾਰਵਾਈ ਕਰਦੇ
ਇਹਦੀ ਤਾਂ ਸਾਰੀਆਂ ਪਰਮਿਸ਼ਨਸ ਚੈੱਕ ਕਰਾਂਗੇ ਹੁਣ ਅਸੀਂ, ਬਣਦੀ ਕਾਰਵਾਈ ਉਹਨਾਂ ਤੇ ਵੀ ਕਰਾਂਗੇ।
ਅੱਗੋਂ ਵੀ ਇਹੋ ਜਿਹੀਆਂ ਕਾਰਵਾਈਆਂ ਹੋਣਗੀਆਂ?
ਇਹ ਹਮੇਸ਼ਾ ਡੇ 1 ਤੋਂ ਹੁੰਦੀਆਂ ਆ ਰਹੀਆਂ ਤੇ ਅੱਗੇ ਵੀ ਹੋਣਗੀਆਂ।
ਮੈਮ, ਇਹ ਪਤਾ ਲੱਗਾ ਇਹ ਇਕੱਲਾ ਰੂਮ ਰੈਂਟ ਤੇ ਦਿੰਦੇ ਸੀ ਜਾਂ ਮਤਲਬ ਲੜਕੀਆਂ ਵਗੈਰਾ ਵੀ ਸਪਲਾਈ?
ਲੜਕੀਆਂ ਸਪਲਾਈ ਬਾਰੇ ਮੈਨੂੰ ਨਹੀਂ ਪਤਾ, ਲੇਕਿਨ ਲੜਕੀਆਂ ਮੌਕੇ ਤੇ ਪਕੜੀਆਂ ਗਈਆਂ ਜਿਹੜੀਆਂ ਕਿ ਵੱਖ-ਵੱਖ ਥਾਵਾਂ ਤੋਂ ਵੱਖ-ਵੱਖ ਲੜਕਿਆਂ ਦੇ ਨਾਲ ਆਈਆਂ ਹੋਈਆਂ ਸੀ।
ਇਹ ਮਤਲਬ ਰੂਮ ਪ੍ਰੋਵਾਈਡ ਕਰਦੇ?
ਰੂਮ ਪ੍ਰੋਵਾਈਡ ਕਰਦੇ ਸੀਗੇ ਤੇ ਦਾਰੂ ਦੀ ਜਾਂ ਹੋਰ ਹਰ ਤਰ੍ਹਾਂ ਦੀ ਮਤਲਬ ਹਾਂ,
ਨਸ਼ੇ ਦੀਆਂ ਫੈਸਿਲਿਟੀਆਂ
ਮੈਮ, ਜਿੱਦਾਂ ਹੁਣ ਆਂਢੀ ਗੁਆਂਢੀਆਂ ਦਾ ਕਹਿਣਾ ਹੈ ਕਿ ਇੱਥੇ ਅਸਲੇ ਦੇ ਸਮੇਤ ਵੀ ਲੋਕੀ ਆਉਂਦੇ ਸੀ, ਮੁੰਡੇ ਆਉਂਦੇ ਸੀਗੇ, ਤਾਂ ਇੱਥੇ ਇਹ ਕਹਿ ਸਕਦੇ ਕਿ ਗੈਂਗਸਟਰ ਜਾਂ ਹੋਰ ਐਕਟੀਵਿਟੀਜ਼ ਵੀ ਹੋ ਸਕਦੀਆਂ?
ਉਹ ਸਰਵ ਕਰਦੇ ਸੀ। ਦੇਖੋ, ਇਹਦੇ ਬਾਰੇ ਮੈਨੂੰ ਨਹੀਂ ਪਤਾ ਕਿਉਂਕਿ ਹੁਣ ਇਹ ਮਹੱਲਾ ਵਾਸੀ ਸਾਰੇ ਮੇਰੇ ਨਾਲ ਖੜੇ ਆ, ਇਹ ਤਾਂ ਇਹਨਾਂ ਨੇ ਹੁਣ ਦੱਸਿਆ ਤੇ ਉਹ ਸਾਰਾ ਜਿਹੜੇ ਐਸਐਚਓ ਮੋਤੀ ਨਗਰ ਆ, ਉਹ ਪੂਰੀ ਪ੍ਰੋਪਰ ਤਰੀਕੇ ਨਾਲ ਇਹਦੀ ਜਾਂਚ ਕਰਕੇ ਸੀਪੀ ਸਾਹਿਬ ਨੂੰ ਰਿਪੋਰਟ ਦੇ ਕੇ ਬਣਦੀ ਕਾਰਵਾਈ ਕਰਨਗੇ।
ਡੀਵੀਆਰ ਵਗੈਰਾ।
ਸੀਲ ਦੇ ਲਈ ਵੀ ਕਿਹਾ ਜਾ ਰਿਹਾ, ਸੀਲ ਵੀ ਹੋਏਗਾ?
ਹਰ ਚੀਜ਼ ਹੋਏਗੀ, ਹਰ ਕਾਨੂੰਨੀ ਪ੍ਰਕਿਰਿਆ ਇਹਦੇ ਤੇ ਲਾਗੂ ਹੋਏਗੀ।
ठीक जी सर, क्या नाम है और क्या मामला?
मेरा नाम रजनीश कुमार, मैं मोती नगर का रहने वाला हूँ। ये हमारे यहाँ पे ना, ये साथ में ही होटल ब्लू सेवन खुला है। जब से खुला है यहाँ पर लड़कियाँ लड़के रात के 2-2 बजे तक आना जाना लगा रहता है। हमने कमिश्नर को भी दी दरखास्त, हमने सीपी साहब को भी दी, ये देखो सभी के साइन करके भगवंत मान को भी भेजी।
ਸਰ, ਕਿੰਨਾ ਸਮਾਂ ਹੋ ਗਿਆ ਹੋਟਲ ਖੁੱਲੇ ਨੂੰ?
को 2 साल हो गए, 2 साल हो गए जी, कोई कार्रवाई नहीं।
ਕਦ ਤੋਂ ਇਦਾਂ ਇਲੀਗਲ ਐਕਟੀਵਿਟੀ ਹੁੰਦੀ?
ਇਹ ਬਸ ਜਦ ਤੋਂ ਸ਼ੁਰੂ ਹੋਇਆ, ਤੁਸੀਂ ਡੀਵੀਆਰ ਚੈੱਕ ਕਰ ਲਓ।
ਤੇ ਮੁਹੱਲੇ ਨੇ ਕਦੀ ਵਿਰੋਧ ਨਹੀਂ ਕੀਤਾ?
ਆਹ ਦੇਖੋ ਜੀ, ਸਾਰੇ ਸਾਈਨ ਕਰਕੇ
ਸਾਰੇ ਮਹੱਲੇ ਨੇ ਪੂਰਾ ਹੁਣ ਵੀ ਉਹਨੂੰ ਵੀ ਐਪਲੀਕੇਸ਼ਨ।
ਅਮਰਜੀਤ ਕੌਂਸਲਰ ਨੇ ਉਹਨਾਂ ਨੂੰ ਵੀ ਦਿੱਤਾ। ਆਹ ਦੇਖੋ ਸਾਰੇ ਮਹੱਲੇ ਦੇ ਸਾਈਨ।
ਠੀਕ ਹੈ।
ਆਹ ਸਾਰੇ ਪੇਜ ਮਹੱਲੇ ਵਾਲਿਆਂ ਦੇ ਹੀ ਨੇ। ਪਰ ਅੱਜ ਮੈਡਮ ਸਾਡੇ MLA ਮਾਨਯੋਗ ਇੱਥੇ ਆਏ, ਉਹਨਾਂ ਨੇ ਆ ਕੇ ਮੌਕਾ ਦੇਖਿਆ।
ਅੱਜ ਕੀ ਹੋਇਆ ਸਰ? ਜੀ
ਅਸੀਂ ਨਹੀਂ ਬੁਲਾਇਆ ਉਹਨਾਂ ਨੂੰ, ਆਪਣੇ ਪਤਾ ਨਹੀਂ ਕਿੱਥੋਂ ਪਤਾ ਲੱਗ ਗਿਆ।
ਠੀਕ ਹੈ।
ਪਰ ਆ ਕੇ ਉਹਨਾਂ ਨੇ 10 ਜੋੜੇ ਫੜੇ ਨੇ।
ਠੀਕ ਹੈ।
ਜਿਹੜਾ ਪਤਾ ਲੱਗਿਆ।
ਠੀਕ ਹੈ।
ਅਸੀਂ ਜੀ ਮੂੰਹ ਜ਼ਬਾਨੀ ਕੋਈ ਦੱਸ ਸਕਦੇ, ਅਸੀਂ ਤਾਂ ਨਰਕ 'ਚ ਗਿਰੇ ਹਾਂ। ਸਾਡਾ ਤਾਂ ਬਹੁਤ ਬੁਰਾ ਹਾਲ ਹੈ।
ਹੁਣ ਜਿਹੜੀ ਅੱਜ ਕਾਰਵਾਈ ਹੋਈ ਹੈ ਤਾਂ ਸੰਤੁਸ਼ਟ ਹੋ?
ਸੰਤੁਸ਼ਟ ਹੈ, ਬਹੁਤ ਸੰਤੁਸ਼ਟ ਹਾਂ ਜੀ ਮੈਂ। Thank you MLA ਸਾਹਿਬ ਦਾ, ਜਿਨ੍ਹਾਂ ਨੇ ਆ ਕੇ ਇਹ ਕੰਮ ਕੀਤਾ।
ਠੀਕ ਹੈ ਸਰ, ਹੋਰ ਵੀ ਇਲੀਗਲ ਐਕਟੀਵਿਟੀ ਹੁੰਦੀ ਹੈ ਕੋਈ ਇਲਾਕੇ 'ਚ?
ਬਹੁਤ ਜੀ, ਇਹਦੇ ਮੁੰਡੇ ਕੁੜੀਆਂ ਪੁੱਛੋ ਨਾ ਤੁਸੀਂ, ਰਿਵਾਲਵਰ ਆ, ਇੱਥੇ ਬਹੁਤ ਕੁਝ ਹੁੰਦਾ ਹੈ।
ਠੀਕ ਹੈ, ਮਤਲਬ ਇਹੋ ਜਿਹੀ ਕਾਰਵਾਈ ਹੋਣੀ ਚਾਹੀਦੀ ਹੈ ਹੋਰ ਵੀ ਅੱਗੋਂ?
ਹੋਰ ਕਾਰਵਾਈ ਵੀ ਹੋਣੀ ਚਾਹੀਦੀ ਹੈ।
अगर
ਸਰ, ਇਹਦਾ ਮਾਲਕ ਕੌਣ ਹੈ? ਇਹਦਾ ਮਾਲਕ?
ਇਹਦਾ ਮਾਲਕ ਨਹੀਂ ਪਤਾ ਜੀ, ਸੌਰੀ।
ਕਿਹਦੀ ਸ਼ਹਿ ਦੇ ਉੱਤੇ ਚੱਲ ਰਿਹਾ ਸੀਗਾ?
ਸਰ, ਸਭ ਦੀ ਜੀ, ਪੂਰੇ ਪ੍ਰਸ਼ਾਸਨ ਦੀ ਸ਼ਹਿ, ਪੂਰੇ ਪ੍ਰਸ਼ਾਸਨ ਦੀ ਸ਼ਹਿ ਹੈ ਜੀ।
सर, देखा जाए तो एक तरह का घर ही लग रहा है या होटल नहीं लग रहा तो।
ਫਰਨੀਚਰ ਵਾਲਾ।
ये घर ही था।
ਇਹ ਘਰ ਹੀ ਥਾ।
ਘਰੇ ਸੀਗਾ। ਇਹ ਚਾਹ ਦਾ ਫਰਨੀਚਰ ਵਾਲਾ ਹੈਗਾ ਉਸਨੇ
ਇਹ ਨਹੀਂ, ਆਪਾਂ ਨਾਮ ਕਿਉਂ ਲੈਣਾ?
ਜੀ।
ਇੱਕ ਘਰ ਹੀ ਸੀਗਾ, ਇਹ ਘਰ ਤੋਂ ਇਹਨਾਂ ਨੇ ਹੋਟਲ ਕਨਵਰਟ ਕੀਤਾ। ਅੱਜ ਕੱਲ ਇਹ ਨਵਾਂ ਇਹ ਰੈਜ਼ੀਡੈਂਸ ਏਰੀਆ, ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ, ਇਹ ਅੱਜ ਕੱਲ ਨਵਾਂ ਟ੍ਰੈਂਡ ਚੱਲਿਆ ਵਾ, ਮਹੱਲਿਆਂ ਦੇ ਵਿੱਚ ਕੋਠੀ ਲੈਂਦੇ ਨੇ, ਉਹ ਕੋਠੀ ਰੈਜ਼ੀਡੈਂਸ ਦੇ ਹਿਸਾਬ ਨਾਲ ਲੈ ਲੈਂਦੇ ਨੇ, ਉੱਥੇ ਹੋਟਲ ਖੋਲ ਦਿੰਦੇ ਨੇ
ਇਹ ਸਾਰਾ ਰੈਜ਼ੀਡੈਂਸ਼ੀਅਲ ਏਰੀਆ, ਕਮਰਸ਼ੀਅਲ ਐਕਟੀਵਿਟੀ ਹੋ ਰਹੀ ਜੀ।
ਠੀਕ ਹੈ ਜੀ,
ਤਾਂ ਕਿ ਮਹੱਲਿਆਂ 'ਚ ਇਹ ਚੋਰੀ ਚੋਰੀ ਕੰਮ ਚੱਲ ਸਕੇ। ਪਰ ਇਹ ਰੈਜ਼ੀਡੈਂਸ ਏਰੀਆ ਤਾਂ ਗਵਾਂਢੀ ਕਰਕੇ ਅਸੀਂ ਪਰੇਸ਼ਾਨ ਹੋ ਗਏ, ਲੋਕੀ ਸ਼ਿਕਾਇਤ ਕਰਨ ਨਹੀਂ ਜਾਂਦੇ ਸੀ।
ਠੀਕ ਹੈ
ਇਹ ਇੱਥੇ ਤੱਕ 32 ਸੈਕਟਰ, 39 ਸੈਕਟਰ।
लगता नहीं था आसपास के लोगों को भी वो उसी नजर से देखते थे जैसे
बिल्कुल बिल्कुल, ये देखो, ये साथ में रहते हैं, इनका बाहर खड़ना दुश्वार हुआ पड़ा है क्योंकि वो देखते ही ऐसे हैं।
यहाँ लड़के खड़े ही रहते थे, इधर उधर लड़के खड़े रहने, हम ऊपर।
पूरे मोहल्ले को आज फिर
आज हाँ, आज थोड़ी संतुष्टि मिली है, आज थोड़ा इंसाफ की उम्मीद है कि अब इंसाफ होगा।
क्या मांग करते हो? सील होना चाहिए?
ये सील होना चाहिए, बंद होना चाहिए बस।
क्या नाम है और क्या कहना चाहोगे?
मेरा नाम कमल देव है, हम साथ में रहते हैं बिल्कुल।
ਜੀ। ਸਰ, ਕੀ ਕਹਿਣਾ ਅੱਜ ਦੀ ਕਾਰਵਾਈ ਨੂੰ ਲੈ ਕੇ?
किसके किसके साथ रहते सर?
कार्रवाई बिल्कुल होटल के साथ वाले में, ब्लू सेवन होटल है इसका नाम, इसके साथ ही रहते हैं।
क्या होटल का नाम क्या है?
ਠੀਕ ਹੈ,
जहाँ दिन रात लड़के लड़कियां आते रहते हैं, वो पता तो चलता ही नहीं है क्या आता है यहाँ, वो तो है ही है वैसे सबको।
इलीगल एक्टिविटीज?
हाँ बिल्कुल अनलीगल एक्टिविटी है।
ठीक है, ठीक है।
तो आपने इसकी कंप्लेंट वगैरह कही हुई?
कंप्लेंट की है आपको, आपने भी दिखाया है जितनी है, हम
ਠੀਕ ਹੈ।
जी।
सब ने यहाँ मिलके साइन करवा
क्या उनकी ओर से क्या कहा जाता था आपको हमेशा
इनकी ओर से।
जो यहाँ पे कंप्लेंट दी थी आप?
कंप्लेंट तो हमने रिटर्न में भी भेजी है कि कार्रवाई होगी।
police प्रशासन की
जी।
ਹੋਈ ਨਹੀਂ ਕਾਰਵਾਈ ਕੋਈ ਵੀ?
हम यहाँ के एम उनके पास, काउंसलर के पास भी गए हैं दो चार बार, वो भी कहते हैं, और हमने वहाँ भी दी है कारपोरेशन में भी।
ਇਹ ਥਾਣਾ ਕਿਹੜਾ ਲੱਗਦਾ ਸਰ?
ਸਾਡਾ ਮੋਤੀ ਨਗਰ ਦੇ।
ਮੋਤੀ ਨਗਰ, ਮੋਤੀ ਨਗਰ
ਮੋਤੀ ਨਗਰ police ਨੇ ਕਦੀ ਐਕਟੀਵਿਟੀ ਨਹੀਂ ਕੋਈ ਦਿਖਾਈ?
ਨਹੀਂ, ਉਹਨਾਂ ਨੂੰ ਵੈਸੇ ਦੇ ਕੇ ਆਏ ਹਾਂ ਅਸੀਂ।
ਨਹੀਂ ਦਿਖਾਈ। ਉਹ ਕਹਿੰਦੇ ਅਸੀਂ ਉਹਨਾਂ ਕੋਲ ਵੀ ਲੈਟਰ ਦੇ ਕੇ ਆਏ ਹਾਂ, ਉਹ ਕਹਿੰਦਾ ਸਾਡਾ ਕੋਈ ਕੰਮ ਨਹੀਂ ਹੈਗਾ, ਇਹ ਤੁਸੀਂ ਕਾਰਪੋਰੇਸ਼ਨ ਚ ਦਿਓ ਜਿਨ੍ਹਾਂ ਨੇ ਇਹਨਾਂ ਨੂੰ ਲਾਇਸੈਂਸ ਦਿੱਤਾ।
ਚਲੋ ਠੀਕ ਹੈ।
ਜੀ ਸਰ, ਅੱਜ ਜਿਹੜੀ ਰੇਡ ਕੀਤੀ ਹੈ ਕਿੱਥੇ ਹੈ?
ਅੱਜ ਜਿਹੜੀ ਕਾਰਵਾਈ ਕੀਤੀ ਗਈ ਹੈ, ਕਿਹੜਾ ਹੋਟਲ ਹੈ, ਕਿੱਥੇ ਹੈ, ਕਿੱਥੇ ਕਾਰਵਾਈ ਕੀਤੀ?
ਇਹ ਆਪਣਾ ਮੋਤੀ ਨਗਰ ਦੇ ਵਿੱਚ ਸ਼ੀਨਾ ਮੈਡਮ ਜੀ ਆਏ ਸੀਗੇ, ਅਸੀਂ ਸਾਰੇ ਇਕੱਠਾ ਹੋ ਕੇ ਰੇਡ ਕੀਤੀ ਹੈ।
ਠੀਕ ਹੈ ਜੀ।
ਇੱਥੇ ਸਾਨੂੰ ਆ ਜਿਹੜੇ 8-10 ਜੋੜੇ ਮਿਲੇ ਆ।
ਇਹ ਕਿਹੜਾ ਹੋਟਲ ਸਰ, ਕੀ ਨਾਮ ਹੈ?
ਇਹ K9 blue 7 hotel ਹੈ ਇੱਥੇ ਮੋਤੀ ਨਗਰ ਦੇ ਵਿੱਚ।
ਠੀਕ ਹੈ। ਤੇ ਸਰ, ਇਹ 'ਚ ਕੋਈ ਸਮੱਗਰੀ ਇਹੋ ਜਿਹੀ ਫੜੀ ਕਿਹੜੀ ਜੇ?
ਨਹੀਂ, ਹੋਰ ਕੁਝ ਨਹੀਂ, ਬੱਚੇ ਨੇ, ਆਪਣਾ ਮੁੰਡੇ ਕੁੜੀਆਂ ਨੇ, ਲੇਡੀਜ਼ ਲੋਕਲ ਨੇ, ਲੋਕਲ ਨੇ।
ਮੁੰਡੇ ਇਹ ਸਾਰੇ ਲੋਕਲ ਨੇ ਜਾਂ ਬਾਹਰੋਂ ਆਏ ਸਰ? ਠੀਕ ਹੈ।
ਹਾਂਜੀ।
ਕਿੰਨੇ ਕੁ ਜੋੜੇ?
ਤੇ ਇਹੋ ਜਿਹੀ ਐਕਟੀਵਿਟੀ ਹੋਰ ਵੀ ਹੁੰਦੀਆਂ ਸੀਗੀਆਂ?
ਨਹੀਂ, ਕਹਿ ਰਹੇ, ਬਾਕੀ ਤਫਤੀਸ਼ ਦਾ ਵਿਸ਼ਾ, ਆਪਾਂ ਸਾਰੀ ਤਫਤੀਸ਼ ਕਰਦੇ ਹਾਂ।
ਠੀਕ ਹੈ। ਤੇ ਸਰ, ਕੋਈ ਕੈਮਰੇ ਵਗੈਰਾ ਖੰਗਾਲੇ ਗਏ ਜਾਂ ਕੋਈ?
ਕੈਮਰੇ ਕੁਮਰੇ ਵੀ ਡੀਵੀਆਰ।
ਕੈਮਰੇ ਹੁਣ ਡੀਵੀਆਰ ਲੈ ਲਿਆ ਕਬਜ਼ੇ 'ਚ, ਜਾ ਕੇ ਆਪਾਂ ਖੰਗਾਲਦੇ ਹਾਂ।
ਸਰ, ਇਹ ਚਲਾ ਕੌਣ ਰਿਹਾ ਸੀ ਪਤਾ ਲੱਗਾ?
ਹਾਂਜੀ।
ਮੈਨੇਜਰ ਵਗੈਰਾ ਕੋਈ ਇੱਥੇ ਫੜਿਆ ਗਿਆ?
ਨਹੀਂ, ਮੈਨੇਜਰ ਨਹੀਂ ਕਿ ਉਹਨਾਂ ਦਾ ਛੋਟਾ ਲੜਕਾ ਹੈ, ਅਟੈਂਡੈਂਟ ਜਿਹੜਾ ਕਰਦਾ, ਉਹ ਨਾਲ ਲੈ ਗਏ, ਅਸੀਂ ਉਹਦੀ ਪੁੱਛਗਿੱਛ ਕਰਦੇ।
ਉਹ ਵੀ ਠੀਕ ਹੈ,
ਤੇ ਮਾਲਕਾਂ ਦਾ ਪਤਾ ਲੱਗਾ?
ਨਹੀਂ, ਮਾਲਕ ਨੂੰ ਜਾ ਕੇ ਤਫਤੀਸ਼ ਕਰਦਾ ਸਾਰੀ, ਫਿਰ ਮੈਂ ਦੱਸਦਾ।
ਠੀਕ ਹੈ, ਠੀਕ ਹੈ ਸਰ, ਠੀਕ।
ਓਕੇ।